ਜਿਹੜੇ ਮੂਰਖ ਲਾਣਾ ਜਿਹੜਾ ਕਹਿੰਦਾ ਨਾ ਕਿ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਕਿਹਾ ਨੱਚਣ ਕੁੱਦਣ ਮਨ ਕਾ ਚਾਉ, ਤੇ ਜਿੱਦਾਂ ਮਰਜ਼ੀ ਇਹ ਨੱਚੀਏ ਕੁੱਦੀਏ, ਇਹਦਾ ਮਤਲਬ ਤੁਸੀਂ ਇਹ ਇਹ ਕੰਜਰਪੁਣੇ ਦੇ ਨਾਲ ਤੁਕ ਨੂੰ ਮਿਲਾਉਣ ਡਏ ਆ। ਹਰਦੂ ਲਾਹਨਤ ਤੁਹਾਡੇ ਤੇ, ਡੁੱਬ ਕੇ ਇਹ ਤੁਹਾਨੂੰ ਨੱਪ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਜਿਹੜੇ ਬੰਦੇ ਮਹਾਰਾਜ ਦੀ ਤੁਕ ਦੇ ਨਾਲ ਇਹੋ ਜਿਹੀਆਂ ਗੰਦੀਆਂ ਮੰਦੀਆਂ ਚੀਜ਼ਾਂ ਦੇ ਨਾਲ ਰਲਾਉਣ ਡਏ ਆ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਆਹ ਸੁਣ ਲਈ ਹੈ ਨਾ, ਹੁਣ ਮਹਾਰਾਜ ਦੀ ਤੁਕ ਸੁਣ ਲਈ ਹੈ ਨਾ ਤੁਸੀਂ। ਤੁਸੀਂ ਮੈਨੂੰ ਆਨੇ ਤੇ ਰਾਤ ਮੈਂ ਰੀਲ ਜਿਹੜੀ ਸੀ ਨਾ, ਮੈਂ ਰੀਲ ਡਿਲੀਟ ਕਰਕੇ ਤੇ ਮੈਂ ਦੁਬਾਰਾ ਮੈਂ ਚੱਲ ਸਵੇਰੇ ਪੋਸਟ ਪਾ ਕੇ ਤੇ ਨਾਲ ਗੁਰਬਾਣੀ ਦੀ ਤੁਕ ਸੁਣਾਉਂਗਾ ਵੀ ਆਹ ਹੁਣ ਦੱਸੋ, ਹੁਣ ਦੋ ਜਵਾਬ, ਕਿੰਨੇ ਦੇਣਾ ਦੇ ਜਵਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ। ਅੱਜ ਆਪਾਂ ਨਾ ਗੱਲਬਾਤ ਕਰਨੀ ਹੈ ਤੁਹਾਡੇ ਨਾਲ, ਦੋ ਕੁ ਮਿੰਟ ਲਾਈਵ ਦੇ ਵਿੱਚ ਆ ਜਾਓ। ਤੇ ਜਿਹੜੇ ਰਾਤ ਮੈਂ ਇੱਕ ਰੀਲ ਪਾਈ ਸੀ ਤੇ ਰੀਲ ਪਾਈ ਤੇ ਉਹਦੇ ਵਿੱਚ ਕੁਝ ਲੋਕ ਜਿਹੜੇ ਸੀ ਨਾ, ਉਹਨਾਂ ਨੂੰ ਸਮਝ ਨਹੀਂ ਲੱਗੀ ਅਸਲ 'ਚ ਕਿੱਦਾਂ ਗੱਲ, ਇਹ ਗੱਲ ਮਤਲਬ ਹੈ ਇਸ ਚੀਜ਼ ਦਾ ਤੇ ਜਾਂ ਕੀ ਹਿਸਾਬ ਕਿਤਾਬ ਆ। ਤੇ ਉਹ ਆਪਣੀ ਰਾਏ ਕਮੈਂਟ ਸੈਸ਼ਨ ਦੇ ਵਿੱਚ ਗਲਤ ਹਿਸਾਬ ਨਾਲ ਦੇ ਰਹੇ। ਤੇ ਅੱਜ ਮੈਂ ਤੱਥਾਂ ਦੇ ਨਾਲ ਤੁਹਾਨੂੰ ਦੱਸ ਦੱਸ ਰਿਹਾ, ਤੇ ਤੁਸੀਂ ਆ ਜਾਓ ਲਾਈਵ ਦੇ ਵਿੱਚ, ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ, ਸੰਗਤ ਤੱਕ ਜ਼ਰੂਰ ਗੱਲ ਜਾਵੇ ਕਿ ਰਾਤ ਇੱਕ ਨਿਹੰਗ ਸਿੰਘ ਵੀਡੀਓ ਵੇਖੀ ਆ ਵੀ ਇੱਕ ਨਿਹੰਗ ਸਿੰਘ ਦਾ ਬਾਣਾ ਪਾ ਕੇ ਅਖੌਤੀ ਬੰਦਾ, ਜਿਹਨੂੰ ਮੈਂ ਨਿਹੰਗ ਸਿੰਘ ਨਹੀਂ ਕਹੂੰਗਾ, ਇੱਕ ਅਖੌਤੀ ਤੇ ਇੱਕ ਡੁਪਲੀਕੇਟ ਨਿਹੰਗ ਸਿੰਘ ਬਣਿਆ ਹੋਇਆ, ਤੇ ਜਿਹਨੇ ਗੁਰੂ ਸਾਹਿਬ ਦਾ ਬਾਣਾ ਪਾ ਕੇ, ਸ਼ੇਰਾਂ ਦੀ ਖੱਲ ਪਾ ਕੇ ਤੇ ਇੱਕ ਗਿੱਦੜ ਬਾਣੇ ਦੇ ਵਿੱਚ ਨੱਚਣ ਡਿਆ ਸਟੇਜ ਦੇ ਉੱਤੇ। ਤੇ ਪਹਿਲਾਂ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਆ ਤੇ ਫੇਰ ਆਪਾਂ ਗੱਲ ਕਰਦੇ, ਤੇ ਫੇਰ ਤੁਹਾਨੂੰ ਇਹ ਤੁਕ ਦਾ ਜਿਹੜੀ ਤੁਸੀਂ ਆਨਾ ਨੱਚਣ ਕੁੱਦਣ ਮਨ ਕਾ ਚਾਓ, ਇਹ ਤੁਕ ਦੇ ਤੁਹਾਨੂੰ ਆਨਸਰ ਵੀ ਨਾਲ ਹੀ ਦਿੰਨੇ ਆ ਵੀ ਇਹਦਾ ਮਤਲਬ ਬਣਦਾ ਕੀ ਆ। ਐਵੇਂ ਨਾ ਬਣਾ ਲਿਆ ਕਰੋ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤੁਕ ਨੱਚਣ ਦੇ ਨਾਲ ਬਣਾ ਲਈ ਵੀ ਇਹ ਖਰੇ ਤੁਕ ਇਸ ਕਰਕੇ ਬਣੀ ਆ। ਪਹਿਲਾਂ ਤਾਂ ਮੈਂ ਤੁਹਾਨੂੰ ਉਹਦੀ ਵੀਡੀਓ ਵਿਖਾਉਣਾ ਆ। ਆਹ ਲਓ ਜੀ, ਵੇਖੋ,
ਵਾਹਿਗੁਰੂ ਜੀ, ਇਹ ਵੀਡੀਓ ਕਿਸੇ ਈਸਾਈਆਂ ਦੇ ਪ੍ਰੋਗਰਾਮ ਦੀ ਹੈ ਤੇ ਵੇਖੋ ਨਿਹੰਗ ਸਿੰਘ ਬਾਣਾ ਪਾ ਕੇ ਕਿਸ ਤਰ੍ਹਾਂ ਕਿਰਪਾਨ ਤਾਂਹ ਨੂੰ ਕਰਕੇ ਨੱਚਦੇ ਆ।
ਆਹ ਲਓ।
ਮੈਂ ਕਹਿੰਦਾ ਇਹ ਬਾਣਾ ਗੁਰੂ ਦਾ ਵਾ, ਆਪਾਂ ਬਾਣੇ ਨੂੰ ਕੁਝ ਨਹੀਂ ਕਹਿੰਦੇ। ਜਿਹੜਾ ਇਹ ਵਿੱਚ ਬੰਦਾ ਵਾ, ਇਹ ਅਸਲ ਦੇ ਵਿੱਚ ਇਹਨੂੰ ਬਾਣੇ ਦੀ ਕੀਮਤ ਦਾ ਨਹੀਂ ਪਤਾ, ਬਾਣੇ ਦੀ ਕਦਰ ਦਾ ਨਹੀਂ ਪਤਾ। ਸੱਚਮੁੱਚ ਗੁਰਮਤਿ ਤੋਂ ਵਾਂਝੇ ਜਿਹੜੇ ਬੰਦੇ ਆ ਨਾ, ਉਹ ਕਦੇ ਵੀ ਬਾਣੇ ਦੀ ਕਦਰ ਨਹੀਂ ਕਰ ਸਕਦੇ। ਈਸਾਈਆਂ ਦੇ ਪ੍ਰੋਗਰਾਮ, ਈਸਾਈਆਂ ਦੀ ਜੋ ਉਹਨਾਂ ਦੀ ਮਰਜ਼ਾਦਾ, ਉਹਦੇ ਅਨੁਸਾਰ ਵਿਆਹ ਹੋਇਆ। ਲੜਕੀ ਨੇ ਵੇਖ ਲਓ ਚਿੱਟੇ ਕੱਪੜੇ ਪਾਏ, ਪਰ ਇਹ ਕਿੱਧਰਲੇ ਪਾਸੇ ਤੁਰੇ ਫਿਰਦੇ ਆ, ਲੱਖ ਦੀ ਲਾਹਨਤ ਆ।
ਹਾਂਜੀ, ਤੁਸੀਂ ਭਰਾਓ ਵੇਖ ਲਿਆ ਨਾ, ਰਾਤ ਮੈਂ ਰੀਲ ਪਾਈ ਤੇ ਰੀਲ ਦੇ ਵਿੱਚ ਨਾ ਦੋ ਮਿੰਟ ਦੇ ਵਿੱਚ ਜਵਾਬ ਦਿੱਤਾ ਨਹੀਂ ਜਾਂਦਾ, ਕਮ ਸੇ ਕਮ ਪੰਜ ਸੱਤ ਮਿੰਟ, ਦਸ ਮਿੰਟ ਆਪਾਂ ਗੱਲਬਾਤ ਕਰਦੇ ਹਾਂ ਫੇਸਬੁੱਕ ਤੇ ਲਾਈਵ ਹੋ ਕੇ, ਤੇ ਤਾਂ ਲੋਕਾਂ ਦੇ ਕਈਆਂ ਦੇ ਪੱਲੇ ਪੈਂਦਾ। ਜਿਹੜੇ ਬੰਦੇ ਹੈਗੇ ਆ ਉਹੋ ਜਿਹੀ ਬੁੱਧੀ ਜਿਨ੍ਹਾਂ ਦੀ ਆ ਵੀ ਜਿੰਨੀ ਕੁ ਪ੍ਰਮਾਤਮਾ ਨੇ ਉਹਨਾਂ ਨੂੰ ਸੋਚਣ ਦੀ ਸ਼ਕਤੀ ਦਿੱਤੀ ਆ, ਓਨੀ ਕੁ ਉਹਨਾਂ ਦੀ ਸੋਚਣ ਦੀ ਸ਼ਕਤੀ ਆ। ਤੇ ਇਹ ਨਿਹੰਗ ਸਿੰਘ ਬਾਣਾ ਪਾ ਕੇ ਆਪਣਾ ਨਿਹੰਗ ਸਿੰਘ ਹੈ, ਲੱਗਦਾ ਵੀ ਨਿਹੰਗ ਸਿੰਘ ਆ, ਪਰ ਨਿਹੰਗ ਸਿੰਘ ਹੈ ਨਹੀਂਗਾ, ਇਹਦੇ ਕੰਮ ਨਹੀਂ ਨਿਹੰਗਾਂ ਸਿੰਘਾਂ ਵਾਲੇ। ਤੇ ਆ ਹੁਣ ਨੱਚਣ ਡਿਆ ਤੇ ਕਹਿੰਦੇ ਇਹ ਬਾਬਾ ਤੈਨੂੰ ਕੀ ਪਤਾ ਆ, ਮੈਨੂੰ ਕਮੈਂਟ ਕਰਨ ਡਏ, ਅਹੇ ਤੈਨੂੰ ਕੀ ਪਤਾ ਆ, ਤੁਸੀਂ ਤੇ ਜੈਲਸੀ ਕਰਦੇ ਰਹਿੰਦੇ ਆ, ਤੁਸੀਂ ਤੇ ਇਦਾਂ ਕਰਦੇ ਆ। ਅਹੇ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਲਿਖਿਆ ਆ ਕਿ ਨੱਚਣ ਕੁੱਦਣ ਮਨ ਕਾ ਚਾਓ ਆ ਜੀ, ਇਹ ਨੱਚਣ ਕੁੱਦਣ ਹੈ ਲਿਖਿਆ ਮਨ ਦਾ ਚਾਓ। ਬੇਵਕੂਫੋ, ਉਹ ਨਹੀਂ ਗੱਲ ਹੁੰਦੀ। ਆਹ ਸੁਣਿਓ, ਜਿਹੜੇ ਜਿਹੜੇ ਬੰਦੇ ਆਂਦੇ ਨਾ ਵੀ ਇਹ ਮਹਾਰਾਜ ਨੇ ਗੁਰਬਾਣੀ 'ਚ ਲਿਖਿਆ ਵੀ ਇਹ ਨੱਚੀਏ ਤੇ ਕੁੱਦੀਏ ਮਨ ਦਾ ਚਾਅ ਆ, ਇਹ ਉਹ ਨਹੀਂਗਾ ਵੀ ਮਹਾਰਾਜ ਨੇ ਤੁਹਾਨੂੰ ਕਿਹਾ ਵੀ ਡੀਜੇ ਲਾ ਕੇ ਤੇ ਸ਼ਰਾਬਾਂ ਪੀ ਕੇ ਤੇ ਢੋਲ ਢਮੱਕਾ ਕਰਕੇ ਨੱਚਦੇ ਗਾਉਂਦੇ ਰਹੋ। ਜਰਾ ਆਹ ਤੁਕ ਸੁਣਿਓ ਮਹਾਰਾਜ ਦੀ, ਫੇਰ ਤੁਹਾਨੂੰ ਪਤਾ ਲੱਗੂਗਾ ਹੁਣ। ਆਹ ਲਓ ਸੁਣਿਓ ਹੁਣ ਤੁਕ।
ਤੇ ਕਈ ਇਹ ਤੁਕ ਪੜ੍ਹ ਦਿੰਦੇ ਨੇ, ਨੱਚਣ ਕੁੱਦਣ ਮਨ ਕਾ ਚਾਓ। ਗੁਰਬਾਣੀ ਵਿੱਚ ਲਿਖਿਆ ਹੋਇਆ ਨੱਚ ਲਓ ਕੁੱਦ ਲਓ, ਇਹ ਤੇ ਮਨ ਦਾ ਚਾਓ ਹੈ, ਜੋ ਮਰਜ਼ੀ ਕਰ ਲਓ।
ਹਾਂ,
ਉਹ ਭਾਈ ਸਾਰਾ ਸ਼ਬਦ ਤੇ ਪੜ੍ਹੋ, ਸਾਰਾ ਸ਼ਲੋਕ ਤੇ ਪੜ੍ਹ ਲਓ, ਉੱਪਰ ਵਾਲਾ ਵੀ ਪੜ੍ਹੋ। ਨੱਚ ਨੱਚ ਹੱਸੈ ਚੱਲੈ ਸੇ ਰੋਏ, ਉੱਡ ਨਾ ਜਾਹੀ ਸਿੱਧ ਨਾ ਹੋਏ।
ਵਾਹਿਗੁਰੂ।
ਨਾ ਉਹ ਉਡਾਣ ਭਰ ਸਕਦੇ ਨੇ, ਭਾਵ ਨਾ ਉਹਨਾਂ ਦੀ ਜ਼ਿੰਦਗੀ ਵਿੱਚ ਉਚਾਈ ਆਉਂਦੀ ਏ ਤੇ ਨਾ ਉਹ ਜ਼ਿੰਦਗੀ ਦੇ ਵਿੱਚ ਕੋਈ ਸਿੱਧ ਬਣ ਸਕਦੇ ਨੇ, ਕਾਮਯਾਬ ਹੋ ਸਕਦੇ ਨੇ ਜਿਹੜੇ ਨੱਚਦੇ ਟੱਪਦੇ ਨੇ। ਇਹ ਸਾਰਾ ਜੇ ਕੋਈ ਤੁਕ ਪੜ੍ਹਨੀ ਹੁੰਦੀ ਏ ਤੇ ਸਾਰੀ ਪੜ੍ਹਿਆ ਕਰੋ, ਸਾਰਾ ਸ਼ਬਦ।
ਹਾਂ,
ਇਹ ਨਹੀਂ ਵੀ ਨੱਚਣ ਕੁੱਦਣ ਮਨ ਕਾ ਚਾਓ, ਕਹਿੰਦੇ ਚਾਓ ਏ ਜੀ ਪੂਰਾ ਕਰ ਲਓ, ਨੱਚ ਟੱਪ ਲਓ, ਕੋਈ ਫਰਕ ਨਹੀਂ ਪੈਂਦਾ। ਇਸ ਤਰ੍ਹਾਂ ਮਹਾਰਾਜ ਗਰੀਬ ਨਵਾਜ਼ ਜੀ ਫਰਮਾਉਂਦੇ ਹਨ,
ਉੱਡ ਨਾ ਜਾਹੀ ਸਿੱਧ ਨ ਹੋਏ।
ਇਸ ਤਰ੍ਹਾਂ ਨੱਚਣ ਟੱਪਣ ਵਾਲੇ ਕਦੀ ਜੀਵਨ ਦੇ ਵਿੱਚ ਇਖਲਾਕੀ ਤੌਰ ਤੇ, ਸਮਾਜਿਕ ਤੌਰ ਤੇ, ਅਧਿਆਤਮਿਕ ਤੌਰ ਤੇ ਸਫਲ ਨਹੀਂ ਹੁੰਦੇ ਤੇ ਨਾ ਉਚਾਈਆਂ ਨੂੰ ਛੂੰਹਦੇ ਹਨ।
ਨੱਚਣ ਕੁੱਦਣ ਮਨ ਕਾ ਚਾਉ।
ਇਹ ਨੱਚਣਾ ਕੁੱਦਣਾ ਤੇ ਮਨ ਦੀ ਹੀ ਇੱਕ ਹੁੱਜਤ ਹੈ। ਇਹਦਾ ਮਤਲਬ ਇਹ ਹੈ ਨੱਚਣ ਕੁੱਦਣ ਮਨ ਦਾ ਕੰਮ ਹੈ ਤੇ ਮਨ ਦਾ ਭਰੋਸਾ ਕੀ ਹੈ? ਮਨ ਜਿਹੜਾ ਹੈ, ਜਿਹੜਾ ਬੰਦਾ ਮਨ ਦੇ ਆਖੇ ਲੱਗਦਾ ਉਹ ਤੇ ਗਰਕ ਕਰ ਦਿੰਦਾ ਮਨ ਤੇ ਨੂੰ। ਤੇ ਮਨ ਦੇ ਆਖੇ ਲੱਗ ਕੇ ਨੱਚਣ ਕੁੱਦਣ ਮਨ ਦੀ ਹੀ ਖੇਡ ਹੈ ਸਾਰੀ। ਇਹ ਇਹ ਧਰਮ ਦੀ ਖੇਡ, ਇਹ ਇਨਸਾਨੀਅਤ ਦੀ ਖੇਡ ਨਹੀਂ ਹੈ।
ਨਾਨਕ ਜਿਨ ਮਨ ਭਉ ਤਿਨਾ ਮਨ ਭਾਉ।
ਗੁਰੂ ਨਾਨਕ ਸਾਹਿਬ ਨੇ ਸਪਸ਼ਟ ਕਰ ਦਿੱਤਾ ਹੈ ਕਿ ਸਾਡੇ ਘਰ ਦੇ ਵਿੱਚ ਤੇ ਜਿਨ੍ਹਾਂ ਦੇ ਮਨ ਦੇ ਵਿੱਚ ਭਉ ਹੈ, ਭਉ ਦੇ ਅਰਥ ਮਰਿਆਦਾ ਵਿੱਚ ਤੁਰਨਾ। ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਦੇ ਮਨ ਵਿੱਚ ਗੁਰੂ ਦਾ ਡਰ ਹੈ ਵੀ ਇਸ ਤਰ੍ਹਾਂ ਜਿਉਣਾ ਹੈ, ਇਹਦੇ ਵਿੱਚ ਇਹ ਨਹੀਂ ਵੀ ਕੋਈ ਤਿਆਗ ਹੋ ਗਿਆ ਤੇ ਕੋਈ ਛੁੱਟ ਗਿਆ। ਵੀ ਨੱਚਣ ਵਾਲੇ ਜੀ ਬੜੇ ਖਿੜੇ ਹੋਏ ਨੇ, ਆ ਜਿਹੜੇ ਨੱਚਦੇ ਨੇ ਤੁਸੀਂ ਵੇਖ ਲਿਆ ਕਰੋ, ਇਹਨਾਂ ਦੇ ਚਿਹਰਿਆਂ ਨੂੰ ਵੀ ਗੁਲਾਬ ਦੇ ਫੁੱਲ ਲੱਗੇ ਹੋਏ ਨੇ ਕੋਈ। ਤੇ ਜਿਹੜੇ ਆਰਾਮ ਨਾਲ ਟਿਕ ਕੇ ਚੌਂਕੜਾ ਮਾਰ ਕੇ ਜਪਜੀ ਸਾਹਿਬ ਪੜ੍ਹਦੇ ਨੇ ਉਹਨਾਂ ਨੂੰ ਦੇਖ ਲਓ, ਬਰਾਬਰ ਬਿਠਾ ਕੇ ਦੇਖ ਲਓ, ਉਹਨਾਂ ਵਿੱਚ ਕੀ ਕਮੀ ਹੈ? ਸ਼ਕਤੀ ਵਿੱਚ ਕਮੀ ਹੈ ਜਾਂ ਮਨ ਦੀ ਖੁਸ਼ੀ ਵਿੱਚ ਕਮੀ ਹੈ? ਨਹੀਂ, ਜਿਨ੍ਹਾਂ ਵਿੱਚ ਗੁਰੂ ਦਾ ਭੈ ਹੈ, ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਭਾਉ ਮੈਨੇ ਪਿਆਰ, ਪਿਆਰ ਵੀ ਤਾਂ ਹੁੰਦਾ ਜੇ ਗੁਰੂ ਦਾ ਭੈ ਅੰਦਰ ਹੋਵੇ ਤਾਂ।
ਲਓ ਜੀ ਸੰਗਤ ਜੀ, ਤੁਸੀਂ ਆ ਸੁਣ ਲਈ ਹੈ ਨਾ ਮਹਾਰਾਜ ਦੀ ਤੁਕ ਦਾ ਜਵਾਬ ਸੁਣ ਲਿਆ ਨਾ। ਜਿਹੜੇ ਮੂਰਖ ਲਾਣਾ ਜਿਹੜਾ ਕਹਿੰਦਾ ਨਾ ਕਿ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਕਿਹਾ ਨੱਚਣ ਕੁੱਦਣ ਮਨ ਕਾ ਚਾਅ, ਤੇ ਜਿੱਦਾਂ ਮਰਜ਼ੀ ਇਹ ਨੱਚੀਏ ਕੁੱਦੀਏ, ਇਹਦਾ ਮਤਲਬ ਤੁਸੀਂ ਇਹ ਇਹ ਕੰਜਰਪੁਣੇ ਦੇ ਨਾਲ ਤੁਕ ਨੂੰ ਮਿਲਾਉਣ ਡਏ ਆ। ਹਰਦੂ ਲਾਹਨਤ ਤੁਹਾਡੇ ਤੇ, ਡੁੱਬ ਕੇ ਇਹ ਤੁਹਾਨੂੰ ਨੱਪ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਜਿਹੜੇ ਬੰਦੇ ਮਹਾਰਾਜ ਦੀ ਤੁਕ ਦੇ ਨਾਲ ਇਹੋ ਜਿਹੀਆਂ ਗੰਦੀਆਂ ਮੰਦੀਆਂ ਚੀਜ਼ਾਂ ਦੇ ਨਾਲ ਰਲਾਉਣ ਡਏ ਆ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਆਹ ਸੁਣ ਲਈ ਹੈ ਨਾ, ਹੁਣ ਮਹਾਰਾਜ ਦੀ ਤੁਕ ਸੁਣ ਲਈ ਹੈ ਨਾ ਤੁਸੀਂ। ਤੁਸੀਂ ਮੈਨੂੰ ਆਨੇ ਤੇ ਰਾਤ ਮੈਂ ਰੀਲ ਜਿਹੜੀ ਸੀ ਨਾ, ਮੈਂ ਰੀਲ ਡਿਲੀਟ ਕਰਕੇ ਤੇ ਮੈਂ ਦੁਬਾਰਾ ਮੈਂ ਚੱਲ ਸਵੇਰੇ ਪੋਸਟ ਪਾ ਕੇ ਤੇ ਨਾਲ ਗੁਰਬਾਣੀ ਦੀ ਤੁਕ ਸੁਣਾਉਂਗਾ ਵੀ ਆਹ ਹੁਣ ਦੱਸੋ, ਹੁਣ ਦੋ ਜਵਾਬ ਕਿੰਨੇ ਦੇਣਾ ਦੇ ਜਵਾਬ ਜਿਹੜੇ ਆਂਦੇ ਆ ਵੀ ਨੱਚਣ ਕੁੱਦਣ ਮਨ ਦਾ ਚਾਅ ਆ। ਤੇ ਆਹ ਹੁਣ ਮੈਨੂੰ ਇਹ ਦੱਸੋ, ਜੇ ਅਸੀਂ ਕਿਸੇ ਨਾ ਕਿਸੇ ਵਿਸ਼ੇ ਉੱਤੇ, ਜੇ ਅਸੀਂ ਕਿਸੇ ਨਾ ਕਿਸੇ ਗੱਲ ਕਿਸੇ ਸਟੈਂਡ ਤੇ ਕਰਦੇ ਆ ਤੇ ਸਾਡਾ ਫਰਜ਼ ਆ, ਇਹ ਨਹੀਂ ਵੀ ਅਸੀਂ ਕੋਈ ਵਿਊ ਲੈਣ ਵਾਸਤੇ ਨੇ। ਸਾਨੂੰ ਸਭ ਵੀਰ ਭਰਾ ਜਾਣਦੇ ਆ, ਵਿਊ ਵਿਆਹ ਦੇ ਚੱਕਰ ਨਹੀਂ ਹੈਗਾ। ਆ ਹੁਣ ਰਾਤ ਇੱਕ ਵੀਡੀਓ ਵੇਖੀ ਆ ਜਿਹਦੇ ਵਿੱਚ ਆ ਮੁੰਡਾ ਦਮਾਲਾ ਬੰਨ ਕੇ ਤੇ ਸਿਗਰਟ ਪੀਣ ਡਿਆ। ਆ ਵੇਖੋ, ਆ ਲੋ, ਆ ਜੇ ਹੱਥ 'ਚ ਗਦੀ ਚੁੰਘਣ ਡਿਆ, ਲੋ ਆ ਲੋ ਵੇਖ ਲੋ, ਆ ਵੇਖੋ ਗਦੀ ਚੁੰਘਣ ਡਿਆ। ਹੁਣ ਜਿਹੜੇ ਆਂਦੇ ਆ ਨੱਚਣ ਕੁੱਦਣ ਮਨ ਕਾ ਚਾਅ, ਤੇ ਆ ਮੁੰਡੇ ਨੂੰ ਜਾ ਕੇ ਤੇ ਪੁੱਛੋ ਵੀ ਇਹ ਹੁਣ ਸਿਗਰਟ ਪੀਣ ਦਾ ਵੀ ਚਾਅ ਹੁੰਦਾ ਆ? ਦਮਾਲਾ ਸਜਾ ਕੇ ਸਿਰ ਦੇ ਉੱਤੇ ਤੇ ਸਿਗਰਟ ਪੀਣ ਡਿਆ, ਗਦੀ ਚੁੰਘਣ ਡਿਆ। ਤੇ ਜਾਂ ਤੇ ਸਾਨੂੰ ਦੱਸ ਦਿਆ ਕਰੋ ਵੀ ਜੇ ਤੁਸੀਂ ਵੱਡੇ ਸਿਆਣੇ ਆ। ਤੇ ਕਈ ਮੈਨੂੰ ਆਂਦੇ ਆ ਵੀ ਬੜਾ ਵਿਦਵਾਨ ਬਣਦਾ। ਹਾਂ ਬਈ ਹੈਗਾ ਵਿਦਵਾਨ, ਇਹ ਚ ਕਿਹੜੀ ਗੱਲ ਆ, ਹੈਗੇ ਵਿਦਵਾਨ। ਮਹਾਰਾਜ ਨੇ ਸਾਨੂੰ ਵਿਦਵਾਨ ਬਣਾਇਆ। ਦਸਵੇਂ ਪਾਤਸ਼ਾਹ ਨੇ ਕਿਹਾ ਵੀ ਵਿਦਵਾਨ ਬਣ ਕੇ ਪ੍ਰਚਾਰ ਕਰੋ, ਅਸੀਂ ਖਾਲਸੇ ਪੰਥ ਦਾ ਪ੍ਰਚਾਰ ਕਰਨਾ ਆ। ਹੁਣ ਜਿਹੜੇ ਜਿਹੜੇ ਵੱਡੇ ਵੱਡੇ ਤਕੜੇ ਜਿਹੜੇ ਕਥਾਕਾਰ ਆ, ਜਿਹੜੇ ਪ੍ਰਚਾਰਕ ਆ, ਉਹ ਤੁਹਾਨੂੰ ਰੋਜ਼ ਰਿਪਲਾਈਆਂ ਨਹੀਂ ਦੇ ਸਕਦੇ, ਕਿਉਂਕਿ ਅਸੀਂ ਆਲ ਰਾਊਂਡਰ ਬੰਦੇ ਆ। ਜਿਹੜੇ ਕੰਮ ਅਸੀਂ ਕਰ ਲੈਣੇ ਆ ਨਾ, ਉਹ ਉਹਨਾਂ ਨੇ ਨਹੀਂ ਕਰ ਸਕਣਾ। ਵੱਡੇ ਵੱਡੇ ਪ੍ਰਚਾਰਕਾਂ ਨੇ ਜਿਹੜੇ ਅਮਰੀਕਾ ਕੈਨੇਡਾ ਵਿੱਚ ਕਥਾ ਕਰਨ ਵਾਸਤੇ ਜਾਂਦੇ ਆ, ਆਸਟ੍ਰੇਲੀਆ ਦੇ ਵਿੱਚ ਕਥਾ ਕਰਨ ਵਾਸਤੇ ਜਾਂਦੇ, ਜਿਹੜੇ ਕੰਮ ਅਸੀਂ ਕਰ ਲੈਣੇ ਉਹ ਉਹਨਾਂ ਨੇ ਨਹੀਂ ਕਰਨੇ, ਕਿਉਂਕਿ ਅਸੀਂ ਆਲ ਰਾਊਂਡਰ ਬੰਦੇ ਆ, ਸਾਨੂੰ ਕਿਸੇ ਦਾ ਡਰ ਭੈ ਹੈ ਨਹੀਂਗਾ। ਤੇ ਜੇ ਉਹ ਗੱਲ ਕਰਨਗੇ ਤੇ ਉਹਨਾਂ ਨੂੰ ਡਰ ਆ ਵੀ ਸਾਈਂ ਜੇ ਸੱਚ ਦੇ ਵਿਸ਼ੇ ਤੇ ਗੱਲ ਕੀਤੀ ਤੇ ਸਾਨੂੰ ਸੰਗਤ ਨੇ ਬਾਹਰਲੇ ਦੇਸ਼ ਵਿੱਚ ਗੁਰਦੁਆਰੇ ਸਾਹਿਬ ਵਾਲਿਆਂ ਨੇ ਕਮੇਟੀ ਨੇ ਸੱਦਣਾ ਨਹੀਂਗਾ। ਤੇ ਸਾਨੂੰ ਤੇ ਕੋਈ ਗੱਲ ਹੀ ਨਹੀਂ ਕਿ ਸਾਨੂੰ ਤਾਂ ਕੋਈ ਡਰ ਹੀ ਨਹੀਂਗਾ। ਅਸੀਂ ਤੇ ਕਿਸੇ ਕਮੇਟੀ ਥੱਲੇ ਥੱਲੇ ਨਹੀਂ ਗਏ, ਅਸੀਂ ਤੇ ਆਜ਼ਾਦ ਫੌਜ ਆ, ਅਸੀਂ ਤੇ ਗੱਲ ਸੱਚ ਦੀ ਕਰਨੀ ਆ, ਭਾਵੇਂ ਤੁਹਾਨੂੰ ਜਿੱਥੇ ਮਰਜ਼ੀ ਮਿਰਚਾਂ ਲੱਗਦੀਆਂ ਲੱਗਦੀਆਂ ਰਹਿਣ। ਆ ਹੁਣ ਆਪਣੀ ਵੀਡੀਓ ਤੁਹਾਨੂੰ ਦਿਖਾਤੀ ਆ ਵੀ ਮੁੰਡਾ ਗਦੀ ਚੁੰਘਣ ਡਿਆ ਆ ਦਮਾਲਾ ਬੰਨ ਕੇ, ਤੇ ਜੇ ਕੋਈ ਮਾਈ ਦਾ ਲਾਲ ਹੈਗਾ ਤਾਂ ਜਾ ਕੇ ਇਹਦੇ ਕੰਨ ਸਿੱਧੇ ਪੱਟ ਕੇ ਕੰਨ ਸਿੱਧੇ ਕਰਕੇ ਇਹਨੂੰ ਦਿਖਾਓ, ਇਹਦਾ ਇਹਨੂੰ ਮਤਲਬ ਲੋਹਾ ਦੋ ਜਾ ਕੇ ਇਹਨੂੰ ਜਰਾ ਕੁ ਦਹੀਂ ਦੋ ਇਹਨੂੰ ਜਰਾ ਕੁ। ਹੈਗੀ ਜੁਰਤ, ਹੈਗੀ ਹਿੰਮਤ? ਬਸ ਇੱਕ ਕਮਿੰਟੀ ਕਰਨੀ ਹੁੰਦੀ ਹੈ, ਕਮਿੰਟੀ ਕਮਿੰਟੀ ਕਰਕੇ ਤੇ ਤੁਸੀਂ ਸਾਡਾ ਮਨ ਖਰਾਬ ਕਰਨਾ ਹੁੰਦਾ ਆ। ਫੇਰ ਮੈਂ ਰਾਤ ਰੀਲ ਨੂੰ ਡਿਲੀਟ ਕਰਕੇ ਤੇ ਮੈਂ ਮੈਂ ਤੁਕ ਦੇ ਨਾਲ ਮੈਂ ਇਹ ਗੁਰਬਾਣੀ ਜਿਹੜੀ ਤੁਕ ਨੂੰ ਨਾਲ ਸੁਣਾ ਕੇ ਤੇ ਫੇਰ ਗੱਲ ਕਰੂੰ। ਹੁਣ ਦੋ ਜਵਾਬ ਗੁਰੂ ਨਾਨਕ ਪਾਤਸ਼ਾਹ ਦੀ ਤੁਕ ਦਾ, ਦੋ ਜਵਾਬ। ਜਿਹੜੇ ਮਸੰਦ ਲੋਕ, ਜਿਹੜੇ ਦੁਰਲੂ ਘੁਰਲੂ ਕੱਚੇ ਪਿੱਲੇ ਜਿਹੜੇ ਕਮੈਂਟ ਕਰਦੇ ਨਾ ਮਾੜੇ ਚੰਗੇ, ਉਹਨਾਂ ਨੂੰ ਮੈਂ ਕਹਿੰਦਾ ਵੀ ਆਓ ਮਹਾਰਾਜ ਦੀ ਤੁਕ ਦਾ ਦੋ ਜਵਾਬ। ਹੈਗੀ ਜੁਰਤ, ਹੈਗੀ ਹਿੰਮਤ, ਜਵਾਬ ਦਿਓ ਮਹਾਰਾਜ ਦੀ ਤੁਕ ਦਾ। ਇਹ ਨੱਚਣ ਕੁੱਦਣ ਮਨ ਕਾ ਚਾਓ ਜੀ। ਅੱਛਾ, ਤੁਹਾਨੂੰ ਮਹਾਰਾਜ ਨੇ ਕਿਹਾ ਵੀ ਡੀਜੇ ਲਾ ਕੇ ਤੇ ਸ਼ਰਾਬਾਂ ਪੀ ਕੇ ਤੇ ਬੁਲਬੁਲੀਆਂ ਮਾਰਦੇ ਤੇ ਨੱਚਣ ਕੁੱਦਣ ਮਨ ਕਾ ਚਾਓ। ਦੁਰ ਫਿੱਟੇ ਮੂੰਹ ਤੁਹਾਡਾ, ਲੱਖ ਦੀ ਲਾਹਨਤ ਤੁਹਾਡੇ ਤੇ। ਓਏ ਗੁਰਬਾਣੀ ਮਹਾਰਾਜ ਦੀ ਤੁਸੀਂ ਕਿੱਥੇ ਯੂਜ਼ ਕਰਨ ਡਏ ਆ? ਬੇਸ਼ਰਮੋ, ਸ਼ਰਮ ਕਰੋ ਥੋੜੀ ਬਲੀ। ਹੜਦੂ ਲਾਹਨਤ ਤੁਹਾਡੇ ਤੇ, ਤੁਸੀਂ ਕਿੱਥੇ ਯੂਜ਼ ਕਰਨ ਡਏ ਗੁਰਬਾਣੀ ਮਹਾਰਾਜ ਦੀ ਤੁਕ ਨੂੰ? ਹੈ ਤੁਸੀਂ ਆਪਣੇ ਗੰਦੇ ਮੰਦੇ ਖਾਣੇ ਪੀਣੇ ਦੇ ਨਾਲ ਮਹਾਰਾਜ ਦੀ ਤੁਕ ਨੂੰ ਯੂਜ਼ ਕਰਨ ਡਏ ਹੋ। ਹੜਦੂ ਲਾਹਨਤ ਤੁਹਾਡੇ ਤੇ, ਇਹੋ ਜਿਹੇ ਬੰਦਿਆਂ ਦੇ ਉੱਤੇ। ਤੁਹਾਨੂੰ ਕਦੀ ਵੀ ਮਹਾਰਾਜ ਨੇ ਮਾਫ ਨਹੀਂ ਕਰਨਾ। ਜਿਹੜੇ ਬੰਦੇ ਮੈਂ ਕਹਿਣ ਡਿਆ ਵੀ ਆਹ ਨਿਹੰਗ ਜਿਹੜਾ ਨਿਹੰਗ ਸਿੰਘ ਦਾ ਬਾਣਾ ਪਾਇਆ ਆ, ਕਈ ਆਂਦੇ ਤੁਸੀਂ ਆਪਣੇ ਭਰਾਵਾਂ ਦੇ ਖਿਲਾਫ। ਉਹ ਯਾਰ ਸਾਡਾ ਭਰਾ ਕਾਹਦਾ ਆ? ਜਿਹੜਾ ਬਾਣਾ ਕਿਸੇ ਦੇ ਪਿਓ ਦਾ ਨਹੀਂ, ਬਾਣਾ ਗੁਰੂ ਕਲਗੀਧਰ ਪਾਤਸ਼ਾਹ ਦਾ। ਸਾਡਾ ਭਰਾ ਉਹ ਆ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਰਿਆਦਾ ਨੂੰ ਮੰਨਦਾ। ਸਾਡਾ ਭਰਾ ਕਾਹਦਾ? ਕੱਲ ਨੂੰ ਉਹ ਆਪਣੀਆਂ ਕੁੜੀਆਂ ਲੈ ਕੇ, ਬੁੱਢੀਆਂ ਲੈ ਕੇ, ਬਾਹਾਂ ਪਾ ਕੇ ਤੇ ਡਾਂਸ ਸਟੇਜਾਂ ਤੇ ਕਰੂਗਾ ਤੇ ਅਸੀਂ ਆਖਾਂਗੇ ਬਾਣਾ ਪਾ ਕੇ ਬੜਾ ਵਧੀਆ ਕੰਮ ਕਰਨ ਡਿਆ ਆ। ਹੈ ਬਾਣਾ ਪਾ ਕੇ ਬੜਾ ਵਧੀਆ ਕੰਮ ਕਰਨ ਡਿਆ ਵੀ ਮਹਾਰਾਜ ਦਾ ਬਾਣਾ ਪਾ ਕੇ ਕਦੀ ਮਾੜੇ ਚੰਗੇ ਕੰਮ ਕਰਨ ਡਿਆ, ਕਦੀ ਉਹ ਕੰਮ ਕਰਨ ਡਿਆ, ਜੇ ਕੰਮ ਕਰਨ ਡਿਆ ਵੀ ਹਾਂ ਖਾਲਸੇ ਪੰਥ ਵੱਲੋਂ ਇਜਾਜ਼ਤ ਆ ਜੀ, ਬਾਣੇ ਪਾਓ ਤੇ ਜੋ ਮਰਜ਼ੀ ਗੰਦੇ ਮੰਦੇ ਕੰਮ ਕਰੋ ਤੇ ਜਾਂ ਕਿਰਪਾਨਾਂ ਲੈ ਕੇ ਤੇ ਨੱਚਦੇ ਫਿਰੋ। ਆ ਮੈਂ ਤੁਹਾਨੂੰ ਦੁਬਾਰੇ ਫੇਰ ਦਿਖਾ ਦਿੰਦਾ ਜੇ ਨਹੀਂ ਕਿਸੇ ਨੇ ਵੇਖਿਆ ਤੇ। ਆ ਵੇਖੋ ਕੀ ਕਰਦਾ ਫਿਰਦਾ। ਈਸਾਈਆਂ ਦਾ ਵਿਆਹ ਆ, ਜਿੱਥੇ ਤੈਨੂੰ ਸੱਦਿਆ ਜੋ ਮਰਜ਼ੀ ਕੋ, ਤੂੰ ਆਪਣੀ ਮਰਿਆਦਾ ਦੇ ਵਿੱਚ ਰਹਿ। ਇੱਥੇ ਵੀਡੀਓ ਬਣਦੀਆਂ, ਕਈ ਕੋ ਬਣਦਾ, ਮੁੜ ਕੇ ਸੋਸ਼ਲ ਮੀਡੀਆ ਤੇ ਮਾਫੀਆਂ ਮੰਗਣੀਆਂ ਪੈਣੀਆਂ, ਲੋਕਾਂ ਦੀਆਂ ਗਾਲਾਂ ਸੁਣਨੀਆਂ ਪੈਣੀਆਂ। ਜਿਹੜੇ ਲੋਕ ਸਿਆਣੇ ਆ ਉਹਨਾਂ ਨੂੰ ਪਤਾ ਬਾਣਾ ਕੀ, ਬਾਣੇ ਦੀ ਕੀ ਅਹਿਮੀਅਤ ਆ। ਆ ਵੇਖੋ,
ਈਸਾਈਆਂ ਦੇ ਪ੍ਰੋਗਰਾਮ ਦੀ ਹੈ ਤੇ ਵੇਖੋ ਨਿਹੰਗ ਸਿੰਘ ਬਾਣਾ ਪਾ ਕੇ ਕਿਸ ਤਰ੍ਹਾਂ ਕਿਰਪਾਨ ਤਾਂਹ ਨੂੰ ਕਰਕੇ ਨੱਚਣ ਦਿਆ।
ਆ ਵੇਖ ਲਓ।
ਮੈਂ ਕਹਿੰਦਾ ਇਹ ਬਾਣਾ ਗੁਰੂ ਦਾ ਵਾ, ਆਪਾਂ ਬਾਣੇ ਨੂੰ ਕੁਝ ਨਹੀਂ ਕਹਿੰਦੇ। ਜਿਹੜਾ ਇਹ ਵਿੱਚ ਬੰਦਾ ਵਾ, ਇਹ ਅਸਲ ਦੇ ਵਿੱਚ ਇਹਨੂੰ ਬਾਣੇ ਦੀ ਕੀਮਤ ਦਾ ਨਹੀਂ ਪਤਾ, ਬਾਣੇ ਦੀ ਕਦਰ ਦਾ ਨਹੀਂ ਪਤਾ। ਸੱਚਮੁੱਚ ਗੁਰਮਤਿ ਤੋਂ ਵਾਂਝੇ ਜਿਹੜੇ ਬੰਦੇ ਆ ਨਾ, ਉਹ ਕਦੇ ਵੀ ਬਾਣੇ ਦੀ ਕਦਰ ਨਹੀਂ ਕਰ ਸਕਦੇ। ਈਸਾਈਆਂ ਦੇ ਪ੍ਰੋਗਰਾਮ, ਈਸਾਈਆਂ ਦੀ ਜੋ ਉਹਨਾਂ ਦੀ ਮਰਜ਼ਾਦਾ, ਉਹਦੇ ਅਨੁਸਾਰ ਵਿਆਹ ਹੋਇਆ। ਲੜਕੀ ਨੇ ਵੇਖ ਲਓ ਚਿੱਟੇ ਕੱਪੜੇ ਪਾਏ, ਪਰ ਇਹ ਕਿੱਧਰਲੇ ਪਾਸੇ ਤੁਰੇ ਫਿਰਦੇ ਆ, ਲੱਖ ਦੀ ਲਾਹਨਤ ਆ।
ਆ ਹੁਣ ਦੱਸੋ, ਇਹ ਕੋਈ ਕੰਮ ਚੰਗਾ ਯਾਰ? ਜਿਹੜੇ ਆਂਦੇ ਆ ਕਿ ਮਹਾਰਾਜ ਦੀ ਤੁਕ ਸਾਨੂੰ ਕਹਿ ਰਹੀ ਆ, ਇਹ ਕੋਈ ਕੰਮ ਚੰਗਾ ਆ? ਇਹ ਨਾਚਾ ਬਣਿਆ, ਨਾਚਾ ਨਚਾਰ ਬਣਿਆ ਆ। ਫੇਰ ਤੁਸੀਂ ਕਹਿੰਦੇ ਆ ਵੀ ਆਪਣੇ ਭਰਾਵਾਂ ਦੀਆਂ ਲੱਤਾਂ ਬਾਹਾਂ ਕਾਹਦੀਆਂ, ਕਾਹਦਾ ਭਰਾ ਸਾਡਾ?
ਗੁਰੂ ਦੀ ਮਰਿਆਦਾ ਤੋਂ ਉਲਟ ਕੰਮ ਕਰਨ ਡਿਆ ਆ। ਜਾਂ ਤਾਂ ਤੂੰ ਬਹਿ ਕੇ ਕੋਈ ਦੋ ਚਾਰ ਜਪਜੀ ਸਾਹਿਬ ਦੇ ਪਾਠ ਕਰ ਲਾ, ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰ ਲਾ, ਫੇਰ ਆਖੀਏ ਵੀ ਤੂੰ ਵਾਕਿਆ ਬੜਾ ਵਧੀਆ ਗੁਰੂ ਦਾ ਦੱਸੇ ਮਾਰਗ ਤੇ ਚੱਲਿਆ ਬਈ, ਬੜਾ ਵਧੀਆ ਕਾਰਜ ਕੀਤਾ ਤੂੰ। ਈਸਾਈਆਂ ਦੇ ਵਿਆਹ ਦੇ ਵਿੱਚ ਗਿਆ, ਉੱਥੇ ਜਾ ਕੇ ਨੱਚਦਾ ਫਿਰਨ ਡਿਆ ਤੇ ਤੁਸੀਂ ਕਹਿੰਦੇ ਇਹ ਚੰਗਾ ਕੰਮ ਕਰਨ ਡਿਆ, ਵਧੀਆ ਕੰਮ ਕਰਨ ਡਿਆ। ਕਿਹੜਾ ਬੰਦਾ ਕਹਿੰਦਾ ਉਹਨੂੰ ਵਧੀਆ ਕੰਮ ਕਰਨ ਡਿਆ? ਤਾਂਹੀਓ ਮੈਂ ਰੀਲ ਨੂੰ ਡਿਲੀਟ ਕਰਕੇ ਤੇ ਫਿਰ ਮੈਂ ਪੋਸਟ ਪਾਈ ਵੀ ਤੁਹਾਨੂੰ ਚੰਗੀ ਤਰ੍ਹਾਂ ਤੁਕ ਦੇ ਨਾਲ ਸਮਝਾਵਾਂਗੇ ਜਿਹੜੇ ਅਖੌਤੀ ਬੰਦੇ ਨੇ, ਜਿਨ੍ਹਾਂ ਨੂੰ ਕੋਈ ਪਤਾ ਹੀ ਨਹੀਂਗਾ, ਜਿਨ੍ਹਾਂ ਨੂੰ ਇਹੋ ਬਸ ਪਤਾ ਵੀ ਨੱਚਣਾ ਕੁੱਦਣਾ ਹੁੰਦਾ ਆ। ਮਹਾਰਾਜ ਨੇ ਤੁਕ ਦੇ ਵਿੱਚ ਤੁਹਾਨੂੰ ਕੁਛ ਸਮਝਾਇਆ ਤੇ ਤੁਸੀਂ ਕੁਛ ਸਮਝਣ ਡਏ ਆ। ਥੋੜੀ ਬੜੀ ਅਕਲ ਵਰਤਿਆ ਕਰੋ ਭਰਾਵੋ, ਅਕਲ ਵਰਤਿਆ ਕਰੋ। ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਨਾ ਵੀ ਤੁਸੀਂ ਬੋਲਦੇ ਆ, ਤੁਸੀਂ ਪ੍ਰਚਾਰ ਕਰਦੇ ਆ, ਅਸੀਂ ਤਾਂ ਭਈ ਇਦਾਂ ਹੀ ਕਰਾਂਗੇ ਪ੍ਰਚਾਰ, ਸਾਨੂੰ ਨਹੀਂ ਕੋਈ ਰੋਕ ਸਕਦਾ। ਅਸੀਂ ਤੇ ਆਪਣੇ ਖਾਲਸੇ ਪੰਥ ਵਾਸਤੇ ਇਦਾਂ ਹੀ ਪ੍ਰਚਾਰ ਕਰਾਂਗੇ ਠੋਕ ਕੇ। ਜਿਹੜੇ ਬੜੇ ਬੜੇ ਕਰੋੜਾਂ ਰੁਪਈਆ ਲੈ ਕੇ ਕੈਨੇਡਾ ਅਮਰੀਕਾ ਜਾਂਦੇ ਨੇ ਕਥਾ ਕਰਨ ਵਾਸਤੇ, ਅਸੀਂ ਉਹਨਾਂ ਦੇ ਵਿੱਚੋਂ ਨਹੀਂ ਗੇ, ਉਹਨਾਂ ਨੇ ਨਹੀਂ ਬੋਲਣਾ। ਉਹਨਾਂ ਨੇ ਜੇ ਬੋਲੇ ਤਾਂ ਉਹਨਾਂ ਨੂੰ ਗੁਰਦੁਆਰੇ ਕਮੇਟੀ ਨੇ ਨਹੀਂ ਬੁਲਾਇਆ ਕਰਨਾ। ਤੇ ਅਸੀਂ ਕਿਹੜੀ ਭਰਾਓ, ਅਸੀਂ ਤੇ ਅਸੀਂ ਕਿਹੜੀ ਕਥਾ ਕਰਨ ਜਾਣੀ ਹੁੰਦੀ, ਸਾਡੀ ਤੇ ਇਹੋ ਕਥਾ ਜਿਹੜੀ ਅਸੀਂ ਕਰਨ ਡਏ ਆ। ਸਾਡਾ ਤੇ ਆਲ ਰਾਊਂਡਰ ਕੰਮ ਆ, ਸਾਡਾ ਤੇ ਇਹੀ ਪ੍ਰਚਾਰ ਆ, ਸੱਚ ਲੋਕਾਂ ਦੇ ਅਗਾੜੀ ਰੱਖਣਾ। ਤੇ ਜੇ ਤੁਸੀਂ ਗੁਰਬਾਣੀ ਦੀ ਤੁਕਾਂ ਦੇ ਨਾਲ ਪ੍ਰਚਾਰ ਸੁਣਨਾ ਤੇ ਉਹ ਵੀ ਸਾਨੂੰ ਆਉਂਦਾ ਆ। ਗੁਰਬਾਣੀ ਦੀ ਤੁਕਾਂ ਤੁਹਾਨੂੰ ਸੁਣਾ ਕੇ ਨਾਲ ਨਾਲ ਪ੍ਰਚਾਰ ਕਰ ਦਿੰਦੇ, ਉਹ ਵੀ ਸਾਨੂੰ ਆਉਂਦਾ ਆ। ਕਿਸੇ ਨਾ ਕਿਸੇ ਗੁਰਦੁਆਰੇ ਵਿੱਚ ਬਹਿ ਕੇ ਕਥਾ ਕਰ ਦਿੰਦੇ, ਉਹ ਵੀ ਸਾਨੂੰ ਸਾਰੇ ਕੰਮ ਆਉਂਦੇ ਆ। ਮਲੇਸ਼ੀਆ ਸਿੰਗਾਪੁਰ ਵਿੱਚ ਮੈਂ ਦੋ ਤਿੰਨ ਵਾਰੀ ਜਾ ਕੇ ਕਥਾ ਕਰ ਰਿਹਾ, ਮਹਾਰਾਜ ਨੇ ਕਰਵਾਈ, ਸਾਨੂੰ ਸੇਵਾ ਬਖਸ਼ੀ ਆ। ਜਿਹੜੇ ਸਿੰਘ ਪ੍ਰੇਮ ਕਰਦੇ ਆ ਕਰਦੇ ਸਾਨੂੰ, ਜਿਹੜੇ ਨਫ਼ਰਤ ਕਰਦੇ ਆ ਕਰਦੇ ਸਾਨੂੰ। ਗੁਰੂ ਦੇ ਪ੍ਰਚਾਰ ਨੂੰ ਪ੍ਰੇਮ ਕਰੋ, ਸਾਨੂੰ ਨਾ ਕਰੋ। ਵੀ ਗੁਰੂ ਦਾ ਪ੍ਰਚਾਰ ਸੱਚਾ ਸੁੱਚਾ ਬੰਦਾ ਜਿਹੜਾ ਪ੍ਰੇਮ ਪ੍ਰੇਮ ਦੇ ਨਾਲ ਪ੍ਰੇਮ ਸਹਿਤ ਮਹਾਰਾਜ ਦਾ ਪ੍ਰਚਾਰ ਕਰਨ ਡਿਆ, ਉਹਨੂੰ ਉਹਦੀ ਗੱਲ ਸੁਣੋ। ਤੁਸੀਂ ਯਾਰ ਆਪਣਾ ਜਨਮ ਸਵਾਰਨਾ ਕਿ ਆਪਣਾ ਜਨਮ ਨੂੰ ਗਰਕ ਕਰਨਾ ਇਹੋ ਜਿਹੇ ਬੰਦਿਆਂ ਦੇ ਮਗਰ ਲੱਗ ਕੇ? ਆ ਵੇਖ ਲਓ, ਜਦੋਂ ਹੁਣ ਮੈਂ ਇੱਕ ਗੱਲ ਤੁਹਾਨੂੰ ਕਹਿਣਾ ਆ, ਜਦੋਂ ਵੀ ਇਹਦਾ ਮਸੰਦ ਦਾ ਪਤਾ ਲੱਗ ਗਿਆ ਨਾ, ਇਹਦੀ ਮਾਫੀ ਵਾਲੀ ਵੀਡੀਓ ਆਈ ਲੈ, ਇਹਦੀ ਮਾਫੀ ਵਾਲੀ ਵੀਡੀਓ ਆਈ ਲੈ, ਤੇ ਮੁੜ ਕੇ ਜਿਹੜੇ ਆਂਦੇ ਇਹ ਨੱਚਣ ਕੁੱਦਣ, ਮੁੜ ਕੇ ਆਪਣਾ ਸਿਰ ਡਾਹ ਦੀ ਉਹਦੇ ਪੈਰਾਂ 'ਚ ਜਾ ਕੇ। ਇਹਦੀ ਮਾਫੀ ਵਾਲੀ ਵੀਡੀਓ ਥੋੜੇ ਦਿਨਾਂ ਦੇ ਵਿੱਚ ਵਿੱਚ ਆਈ ਲੈ, ਜਦੋਂ ਪਤਾ ਲੱਗ ਗਿਆ। ਥੋੜਾ ਬੜਾ ਸੋਚ ਲਿਆ ਕਰੋ ਭਰਾਵੋ। ਜਿਹੜੇ ਬੰਦੇ ਗਲਤ ਗੱਲਾਂ ਲਿਖਦੇ ਨੇ, ਗਲਤ ਕਮੈਂਟ ਲਿਖਦੇ ਨੇ, ਇਹ ਤੂੰ ਇਹ ਬੋਲਣ ਦਾ ਬਣਾ ਉਹ ਜੇ ਉਹ, ਅਸੀਂ ਤੇ ਬੋਲਣਾ ਭਰਾਓ, ਅਸੀਂ ਤੇ ਪੰਥ ਦੇ ਕੂਕਰ, ਅਸੀਂ ਤੇ ਬੋਲਣਾ। ਜੇਕਰ ਸਾਡਾ ਕੋਈ ਬੰਦਾ ਗਲਤ ਕੰਮ ਕਰੂਗਾ ਤਾਂ ਅਸੀਂ ਬੋਲਣਾ। ਜੇ ਅਸੀਂ ਹੋਰਾਂ ਦੇ ਉੱਤੇ ਬੋਲ ਸਕਦੇ ਹਾਂ, ਹੋਰਾਂ ਬੰਦਿਆਂ ਦੇ ਉੱਤੇ ਬੋਲ ਸਕਦੇ ਹਾਂ, ਤੇ ਜੇ ਕੋਈ ਸਾਡੇ ਗੁਰੂ ਦਾ ਬਾਣਾ ਪਾ ਕੇ ਮਾੜੇ ਚੰਗੇ ਕੰਮ ਕਰੂਗਾ ਤਾਂ ਸਾਨੂੰ ਕਿਸੇ ਦਾ ਡਰ ਵੱਜਾ ਆ? ਅਸੀਂ ਇਦਾਂ ਹੀ ਬੋਲਣਾ ਆ।
ਇਹ ਜਿਹੜਾ ਬਾਣਾ ਨਾ, ਗੁਰੂ ਕਲਗੀਧਰ ਪਾਤਸ਼ਾਹ ਦਾ ਬਾਣਾ ਆ, ਇਹ ਬੜੀ ਮਿਹਨਤ ਮੁਸ਼ੱਕਤ ਦੇ ਘਾਲ ਦੇ ਨਾਲ ਮਿਲਿਆ ਬੰਦੇ ਨੂੰ। ਤੇ ਬਾਣਾ ਦੋ ਤਰ੍ਹਾਂ ਦੇ ਬੰਦਿਆਂ ਨੇ ਪਾਇਆ, ਬਾਣਾ ਗੁਰਮੁਖ ਨੇ ਵੀ ਪਾਇਆ ਤੇ ਬਾਣਾ ਮਨਮੁਖ ਨੇ ਵੀ ਪਾਇਆ, ਜਿਹੜਾ ਆਪਣੇ ਮਨ ਦੇ ਮਗਰ ਲੱਗਾ ਆ। ਜਿਹੜਾ ਨਾ ਮਨ ਕਾ ਚਾਓ, ਉਹ ਮਨ ਦਾ ਚਾਓ ਦਾ ਇਹ ਵੀ ਮਨ ਬੰਦੇ ਦਾ ਅੱਜ ਇੱਥੇ ਤੇ ਅੱਜ ਉੱਥੇ ਤੇ ਉੱਥੇ ਉੱਥੇ ਤੇ ਕਦੀ ਉੱਥੇ ਆ ਮਨ। ਮਨ ਦੇ ਮਗਰ ਲੱਗਣ ਵਾਲਾ ਬੰਦਾ ਜਿਹੜਾ ਨਾ, ਉਹ ਬੰਦਾ ਕਦੀ ਕਾਮਯਾਬ ਨਹੀਂ ਹੁੰਦਾ। ਠੀਕ ਆ ਨਾ? ਕਦੀ ਵੀ ਕਾਮਯਾਬ ਨਹੀਂ ਹੁੰਦਾ ਜਿਹੜਾ ਮਨ ਦੇ ਮਗਰ ਲੱਗਦਾ ਬੰਦਾ। ਉਹ ਗੁਰੂ ਦਾ ਪੱਲਾ ਫੜੋ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ, ਅੰਮ੍ਰਿਤ ਛਕੋ, ਗੁਰਬਾਣੀ ਪੜੋ, ਮਹਾਰਾਜ ਦਾ ਨਾਮ ਜਪੋ। ਤੇ ਅਸੀਂ ਤੁਹਾਨੂੰ ਆ ਖੁੱਲ੍ਹ ਦੇ ਰਹੀਏ ਸਾਰੇ ਜਾਣੇ ਵੀ ਚਲੋ ਨੱਚੋ, ਕੋਈ ਨਹੀਂ। ਹੱਦ ਹੋ ਗਈ ਯਾਰ ਤੁਹਾਡੇ ਵਾਲੀ, ਕੁਛ ਨਹੀਂ ਹਾਲ ਤੁਹਾਡਾ ਯਾਰ, ਗਧਿਆਂ ਬੰਦਿਆਂ ਜਿਹੜੇ ਕਮੈਂਟ ਗਲਤ ਲਿਖ। ਚੰਗਾ ਵੀਰੋ ਭਰਾਵੋ, ਫਿਰ ਮਿਲਦੇ ਆ, ਫਿਰ ਹਾਜ਼ਰ ਹੁੰਨੇ ਆ। ਵੀਡੀਓ ਸ਼ੇਅਰ ਕਰ ਦਿਓ ਜਿਹੜੇ ਬੰਦੇ ਆਂਦੇ ਆ ਹੇ ਇਦਾਂ ਆ ਜੀ, ਇਦਾਂ ਆ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।